ਹਾਂਜੀ ਮਿੱਤਰੋ, ਕੀ ਹਾਲ ਨੇ? ਹੋਪ ਸਾਰੇ ਵਧੀਆ ਹੋਵੋਗੇ। ਸੋ ਚਾਈਨਾ ਦਾ ਲਾਸਟ ਪੋਰਟ ਆ, ਉਹ ਤੋਂ ਬਾਅਦ ਨਿਕਲਾਂਗੇ ਫਿਰ ਹੁਣ ਬ੍ਰਾਜ਼ੀਲ ਲਈ। ਤੁਹਾਨੂੰ ਦੱਸਾਂਗੇ ਬ੍ਰਾਜ਼ੀਲ ਨੂੰ ਕਿੰਨੇ ਘੰਟੇ, ਕਿੰਨੇ ਦਿਨ ਤੇ ਕਿੰਨਾ ਤੇਲ ਲੱਗੂਗਾ। ਘੱਟੋ ਘੱਟ ਪੱਚੀ ਤੋਂ ਛੱਬੀ ਦਿਨ ਲੱਗਣਗੇ, ਜਹਾਜ਼ ਚੱਲੀ ਹੋ ਜਾਣਾ ਸਮੁੰਦਰ 'ਚ। ਸੋ ਪਹਿਲਾਂ ਤੁਹਾਨੂੰ ਦਿਖਾਉਂਦੇ ਆ, ਉਰੇ ਲਾਸਟ ਪੋਰਟ ਤੇ ਆਪਾਂ ਕੋਈ ਸਪੈਸ਼ਲ container ਲੋਡ ਕਰੇ ਆ, ਜਿਹੜੇ ਬਾਕਸਿਆਂ ਦੇ ਵਿੱਚ ਨਹੀਂ, ਅਕਸਰ ਤੁਸੀਂ ਦੇਖੇ ਹੋਣੇ ਆ ਡੱਬੇ ਬੰਦ, ਖੁੱਲੇ container ਲੋਡ ਕਰੇ ਆ ਤੇ ਤੁਹਾਨੂੰ ਦਿਖਾਉਂਦੇ ਆ। ਬਣੇ ਰਹੋ ਵੀਡੀਓ ਨਾਲ।
ਪਹਿਲਾਂ ਤਾਂ ਆਹ ਦੇਖੋ ਬੰਦਾ, ਇਹ ਆ ਚਾਈਨੀਜ਼। ਮਤਲਬ ਦੇਖੋ ਕਿੰਨਾ ਖੁਸ਼ ਆ ਬੰਦਾ ਹੈ, ਇੰਨਾ ਘੈਂਟ ਆ। ਦੇਖੋ, ਆਹਾ ਹਾ ਹਾ, ਸਮਾਈਲ ਇਹਦੇ ਮੂੰਹ ਤੇ, ਇਹ ਦੇਖ ਕੇ ਸਰਦਾਰ ਬੰਦੇ ਨੂੰ ਖੁਸ਼ ਹੋ ਗਿਆ। ਜਿੱਥੇ ਵੀ ਅਸੀਂ ਜਾਂਦੇ ਆ ਨਾ, ਉੱਥੇ ਦੇ ਫਿਰ ਬੰਦੇ ਆਉਂਦੇ ਨੇ ਲੋਡਿੰਗ ਡਿਸਚਾਰਜਿੰਗ ਕਰਨ। ਸੋ ਆ ਚਾਈਨਾ 'ਚ ਸੀ ਤਾਂ ਚਾਈਨਾ ਵਾਲਾ ਇਹਦੇ ਗਲ ਦੇ ਵਿੱਚ ਜੋ ਪਾਇਆ ਹੈ, ਉਹਦੇ ਨਾਲ ਮੋਨੀਟਰ ਕਰਦਾ ਤੇ ਹੱਥ 'ਚ ਇਹਦੇ ਵੀ ਐਚ ਐਫ ਆ, ਜਿਹਦੇ ਨਾਲ ਕ੍ਰੇਨ ਨਾਲ ਮਤਲਬ ਗੱਲਬਾਤ ਕਰਦਾ ਹੈ। ਸੋ ਇਹ ਨੇ ਆ ਸਪੈਸ਼ਲ container ਜਿਹੜੇ ਲੋਡ ਕਰ ਰਹੇ ਨੇ। ਤੁਸੀਂ ਦੇਖੋ, ਇਹਨਾਂ ਨੇ ਕਵਰ ਚੜਿਆ ਹੋਇਆ, ਥੱਲੇ ਤੋਂ ਵੀ ਓਪਨ ਨੇ। ਇਹ ਕੁਝ ਸਪੈਸ਼ਲ container ਹੁੰਦੇ ਨੇ ਜਿਨ੍ਹਾਂ ਨੂੰ ਬਹੁਤ ਧਿਆਨ ਨਾਲ ਲੋਡਿੰਗ ਕਰਨਾ ਪੈਂਦਾ ਤੇ ਓਨੇ ਉਹ ਧਿਆਨ ਨਾਲ ਡਿਸਚਾਰਜਿੰਗ ਕਰਨਾ ਪੈਂਦਾ ਤੇ ਓਨੇ ਉਹ ਧਿਆਨ ਨਾਲ ਇਹਨਾਂ ਨੂੰ ਸ਼ਿਪ 'ਤੇ ਕੈਰੀ ਕਰਨਾ ਪੈਂਦਾ। ਮਤਲਬ ਇਹਨਾਂ ਨੂੰ ਹਰ ਰੋਜ਼ ਮੋਨੀਟਰ ਕਰਨਾ ਪੈਂਦਾ, ਦੇਖਣਾ ਪੈਂਦਾ ਵੀ ਕਿਤੇ ਕੋਈ ਡੈਮੇਜ ਤਾਂ ਨਹੀਂ ਹੋਇਆ, ਕੁਛ ਤਾਂ ਨਹੀਂ ਹੋਇਆ। ਆਹ ਦੇਖੋ ਕਿੰਨੇ ਸੋਹਣੇ ਕਵਰ ਚੜ੍ਹੇ ਨੇ, ਮਤਲਬ ਪੂਰਾ ਉੱਪਰ ਇਹਨਾਂ 'ਤੇ ਬੈਲਟ ਸੀਲਿੰਗ ਪਾਈ ਹੋਈ ਆ ਵੀ ਜੇ ਜਹਾਜ਼ ਹਿੱਲੂਗਾ ਤਾਂ ਇਹ ਡੈਮੇਜ ਨਾ ਹੋਣ, ਤਾਂ ਕਰਕੇ ਇਹਨਾਂ ਨੂੰ ਅੰਦਰ ਲੋਡ ਕਰਿਆ ਜਾ ਰਿਹਾ ਜਹਾਜ਼ ਦੇ। ਸੋ ਦੇਖੋ ਕਿੰਨੇ ਆਰਾਮ ਨਾਲ ਲੋਡ ਕਰ ਰਿਹਾ ਕ੍ਰੇਨ ਵਾਲਾ। ਤੇ ਇਹਦੇ ਨਾਲ ਕੁਝ ਹੋਰ ਵੀ ਨੇ ਜਿਹੜੇ ਓਪਨ ਲੋਡ ਨੇ, ਮਤਲਬ ਜਿਹਨੇ ਜਿਹੜੇ ਡੱਬਿਆਂ ਦੇ ਵਿੱਚ ਨਹੀਂ ਲੋਡ, ਜਿਹੜੇ ਜ਼ਿਆਦਾ ਸਾਈਜ਼ ਹੁੰਦਾ ਜਾਂ ਵੱਡਾ ਸਾਈਜ਼ ਹੁੰਦਾ, ਓਵਰ ਸਾਈਜ਼ ਹੁੰਦਾ, ਉਹ ਇਦਾਂ ਲੋਡ ਕਰਦੇ ਨੇ। ਆਹ ਦੇਖ ਸਕਦੇ ਹੋ ਤੁਸੀਂ, ਇਹ ਓਪਨ container ਇਹ ਹੁੰਦੇ ਨੇ, ਇਹਨਾਂ ਦੇ ਵਿੱਚ ਲੋਡ ਕਰਿਆ ਜਾਂਦਾ। ਸੋ ਇਹ ਨੇ ਓਪਨ container. ਉਹ ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।